ਸਾਡੇ ਸ਼ਾਮ ਆ ਨਾ ਇੱਥੇ ਢਾਬਾ ਆ, ਇੱਥੇ ਬਾਈ ਹੁਣੀ ਆ ਭੜਥਾ ਬਣਾਉਂਦੇ ਆ ਇੱਕ। ਆਹ ਇਹ ਨਾਲ ਇਹਦਾ ਮੁੰਡੇ ਦਾ ਡੈਡੀ ਹੁੰਦਾ, ਉਹਨਾਂ ਨੇ ਨਹੀਂ ਕਿਹਾ ਮੈਨੂੰ ਵੀਡੀਓ ਨੂੰ, ਮੈਂ ਆਪ ਹੀ ਬਣਾਈ ਜਾਣਾ। ਤੇ ਮੈਨੂੰ ਬਾਹਲਾ ਕੜੀ ਹੋ ਗਈ, ਭੜਥਾ ਹੋ ਗਿਆ। ਭੜਥਾ ਇੱਦਾਂ ਬਣਾਉਂਦੇ ਜਿਹੜਾ ਸਮੋਕੀ ਟਾਈਪ ਨਹੀਂ ਹੁੰਦਾ, ਜਿਹੜਾ ਵਿੱਚ ਕੋਲਿਆਂ ਦਾ ਜਿੱਦਾਂ ਫਰੈਗਨੈਂਸ ਜਿਹੀ ਆਉਂਦੀ ਜਦੋਂ ਖਾਂਦੇ ਆਪਾਂ, ਜਾਂ ਜਿਹੜੇ ਖਾਂਦੇ ਸਮੋਕੀ ਟਾਈਪ ਜੇ, ਉਹਨਾਂ ਨੂੰ ਪਤਾ ਲੱਗ ਜਾਣਾ, ਉਹ ਚੀਜ਼ ਬਣਾਉਂਦੇ ਆ ਭੜਥਾ। ਮੈਂ ਤੀਜੇ ਚੌਥੇ ਦਿਨ ਖਾਣਾ ਹੀ ਹੁੰਦਾ, ਮੈਨੂੰ ਬੜਾ ਸਵਾਦ ਲੱਗਦਾ। ਇਹ ਇੱਥੇ ਆਪਣੇ ਬਿਜਲੀ ਘਰ ਦੇ ਮੂਹਰੇ ਆ ਢਾਬਾ, ਬਹੁਤ ਸਿਰਾ ਕਰਾਉਂਦੇ। ਇੱਕ ਵਾਰੀ ਖਾ ਕੇ ਦੇਖਿਓ ਜੇ ਲੋਕਲ ਆ ਤੁਸੀਂ ਇੱਥੇ। ਆਹ ਆਹ ਲੋਕੇਸ਼ਨ 'ਤੇ ਆ ਇੱਥੇ, ਆਹ ਸਾਹਮਣੇ ਨਰੈਣ ਵਾਲਾ ਆ, ਉੱਧਰ ਉਹ ਆ, ਆਹ ਆ। ਬਹੁਤ ਸਿਰਾ ਕਰਾਉਂਦੇ ਭੜਥੇ ਦਾ, ਐਨ ਸਮੋਕੀ ਟਾਈਪ ਆ, ਆਨੰਦ ਆ ਜਾਂਦਾ ਐਨ ਖਾ ਕੇ ਰੋਟੀ। ਮੰਮੀ ਨੂੰ ਮੈਂ ਕਿਹਾ ਰਹਿਣ ਦੇ, ਨਾਲ ਗਰਮੀ ਆ ਘੜੀ, ਅੱਜ ਏ ਸੀ 'ਚ ਬੈਠ ਤੂੰ। ਮੈਂ ਕਿਹਾ ਮੈਂ ਇੱਦਾਂ ਲੈ ਜਾਣਾ ਬਣੀ ਬਣਾਈ ਸਬਜ਼ੀ, ਅਤੇ ਮੈਂ ਕਿਹਾ ਤੈਨੂੰ ਭੜਥਾ ਖਿਲਾਉਂਦੇ ਅੱਜ। ਨਾਲੇ ਆਪਾਂ ਪਾ ਤਾ ਦੁੱਧ। ਲੋਕੀ ਬੜੇ ਨਜ਼ਾਰੇ ਨਾਲ ਭੱਲੇ ਗੋਲ ਗੱਪੇ ਖਾਂਦੇ। ਕਰੋਨਾ ਟਾਈਮ ਜਦੋਂ ਕਰੋਨਾ ਸੀਗਾ, ਮੈਨੂੰ ਵੀ ਬੜਾ ਇਹ ਗੋਲ ਗੱਪੇ ਭੱਲੇ ਖਾਣ ਦਾ ਸ਼ੌਂਕ ਜਿਹਾ। ਜਦੋਂ ਕਰੋਨਾ ਸੀ ਨਾ, ਇਹਨਾਂ ਦੇ ਘਰਾਂ 'ਚ ਜਾ ਕੇ ਖਾ ਲਈਦੇ ਸੀ। ਬਾਬੇ ਜਿਹੜੇ ਛੋਟੀਆਂ ਪੁਰਾਣੀਆਂ ਪੰਜਾਬੀ ਫਲੈਸ਼ਾਂ ਨੀ, ਉਹਨਾਂ ਦੇ ਕੋਲ ਆਲੂ ਪਏ ਹੋਣੇ ਆ, ਉਹੀ ਭਾਂਡਿਆਂ ਦੇ ਵਿੱਚੋਂ ਪਤਾ ਨਹੀਂ ਖਟਿਆਈ ਵਾਲਾ ਵਿੱਚ ਉਹ ਪਾਣੀ ਜਿਹਾ ਭਰੀ ਜਾਣਾ ਆ। ਮੁੜ ਕੇ ਮੇਰਾ ਮਨ ਚੱਕ ਹੋ ਗਿਆ, ਮੈਂ ਨਹੀਂ ਹੁਣ ਖਾਂਦਾ ਗੋਲ ਗੱਪੇ, ਨਾ ਨਾ। ਇਹਨਾਂ ਦੇ ਘਰੇ ਜਾ ਕੇ ਦੇਖੋ ਕਿਤੇ, ਜਿਹੜੇ ਗੋਲ ਗੱਪਿਆਂ ਵਾਲੇ ਆ ਨਾ, ਇਹਨਾਂ ਦੇ ਘਰੇ ਗੇੜਾ ਕੱਢਿਓ ਇੱਕ ਵਾਰੀ, ਤੁਸੀਂ ਜ਼ਿੰਦਗੀ 'ਚ ਕਦੀ ਭੱਲੇ ਗੋਲ ਗੱਪੇ ਨਹੀਂ ਖਾਓਗੇ, ਇੰਨੀ ਮੈਂ ਸ਼ੋਰ ਆ। ਆ ਨਰੈਣ ਹਜੇ ਇਹਦੇ ਘਰੇ ਸਫਾਈ ਸੀਗੀ ਆ, ਜਿਹੜਾ ਨਰੈਣ ਸਾਹਮਣੇ ਆ ਬੰਦਾ, ਇਹਦੇ ਮੈਂ ਗਿਆ ਘਰੇ, ਇਹਦੇ ਸਫਾਈ ਸੀ। ਬਾਕੀਆਂ ਦੇ ਨਹੀਂ, ਬਾਕੀਆਂ ਦੇ ਤਾਂ ਨਹੁੰ ਹੀ ਏਡੇ ਏਡੇ ਆ, ਨਾ ਉਹ ਗਲਵਸ ਚੜਾਉਂਦੇ ਖਾਣ ਲੱਗੇ, ਉਹ ਵੀ ਲੋਕੀ ਹਾਈਜੀਨ ਖਾਈ ਜਾਂਦੇ ਆ। ਚਲੋ ਚਲੀਏ, ਅੱਜ ਦੀ ਸ਼ਾਰਟ ਇੰਨੇ, ਪੂਰਾ Vlog ਨਹੀਂ ਬਣਾ ਹੋਇਆ, ਕਿੰਨੇ ਦਿਨ ਹੋ ਗਏ। ਹੁਣ ਕਰਦੇ ਆ ਸਟਾਰਟ। ਇੱਕ ਲੈਂਟਰ ਦੀ ਟੈਨਸ਼ਨ ਜੀ ਸੀਗੀ, ਲੈਂਟਰ ਦਾ ਹੋ ਗਿਆ ਕੰਮ ਡਨ, ਕੱਲ੍ਹ ਨੂੰ ਉਹਨੇ ਖੋਲ੍ਹ ਦੇਣਾ ਆ। ਅੱਜ ਉਹਨੇ ਜਿਹੜੀਆਂ ਜ਼ਿਆਦਾ ਬੱਲੀਆਂ ਲਾਈਆਂ ਉਹ ਕੱਢ ਲਈਆਂ ਆ, ਕੱਲ੍ਹ ਨੂੰ ਖੁੱਲ੍ਹ ਕੇ ਫਿਰ ਟੂ ਟੂਟੀਆਂ ਵਾਲੇ ਦਾ ਜਾਂ ਡਾਊਨ ਸੀਲਿੰਗ ਜਿਹਨੇ ਕਰਨੀ ਆ, ਜਿੱਦਾਂ ਮੈਂ ਕਿਹਾ ਪਹਿਲਾਂ ਉਹ ਕਰਾ ਲਾਂਗੇ ਸਾਰੇ, ਆਪਣਾ ਉੱਪਰ ਵੀ ਕੋਠੇ 'ਤੇ ਵੀ ਟਾਈਲਾਂ ਲਾ ਦੇਣੀਆਂ, ਸੋਹਣੀਆਂ ਲੱਗਦੀਆਂ ਲੱਗੀਆਂ, ਤੇ ਉਹ ਕੰਮ ਰਹਿ ਜਾਣਾ ਵੀ ਤਿਆਰ ਹੋ ਜਾਣਾ। ਹੋ ਗਿਆ, ਆਹ ਲਓ ਕੱਟ ਲਓ। ਲਓ ਹੋ ਗਿਆ। ਅੰਕਲ ਕਿੰਨੇ ਕੁ ਵਜੇ ਤੱਕ ਓਪਨ ਹੁੰਦਾ? ਨੌ ਸਾਢੇ ਨੌ ਵਜੇ ਤੱਕ। ਰਾਤ ਨੂੰ ਨੌ ਸਾਢੇ ਨੌ ਵਜੇ ਤੱਕ ਓਪਨ ਹੁੰਦਾ ਹੈ। ਖਾ ਕੇ ਦੇਖੋ ਕਿਤੇ ਭੜਥਾ, ਐਨ ਨਜ਼ਾਰਾ ਆ ਜਾਣਾ। ਮੈਨੂੰ ਬਹੁਤ ਪਸੰਦ ਆ।
ਗਾਇਸ, ਭਾਈ ਦੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰਿਓ, ਭਾਈ ਦੇ ਨਾਲ ਸ਼ੇਅਰ ਕਰਿਓ।